ਤੁਹਾਡਾ ਕੁੱਤਾ ਟੌਮੀ, ਸਾਡਾ ਕੁੱਤਾ ਕਤੀੜ ਹੈ, ਤੇ ਸਾਨੂੰ ਖੁਸ਼ੀ ਵੀ ਨਹੀਂ ਮਨਾਉਣ ਦਿੰਦੇ। ਇਹ ਐਂ ਕਰਦੇ, ਇਹਨਾਂ ਨੂੰ ਐਂ ਲੱਗਦਾ। ਉਹ ਇੱਕ ਮਾਤਾ ਸੀ ਬਜ਼ੁਰਗ ਕਿਸੇ ਪਿੰਡ 'ਚ, ਉਹਦੇ ਕੋਲ ਇੱਕ ਮੁਰਗਾ ਸੀ। ਮੁਰਗਾ ਸਵੇਰੇ ਵਾਂਗ ਦਿੰਦਾ ਸੀ, ਦਿਨ ਚੜ ਜਾਂਦਾ ਸੀ। ਉਹ ਮਾਤਾ ਨੂੰ ਕਿਤੇ ਵਹਿਮ ਹੋ ਗਿਆ ਵੀ ਮੇਰਾ ਮੁਰਗਾ ਵਾਂਗ ਦਿੰਦਾ, ਦਿਨ ਤਾਂ ਚੜਦਾ। ਕਿਤੇ ਕੋਈ ਪਿੰਡ 'ਚ ਮਾਤਾ ਦੀ ਕਿਸੇ ਨਾਲ ਲੜਾਈ ਹੋ ਗਈ। ਉਹਨੂੰ ਕਹਿੰਦੀ, ਗੱਲ ਸੁਣ ਲੈ, ਮੇਰੇ ਨਾਲ ਪੰਗਾ ਨਾ ਲਓ ਪਿੰਡ ਵਾਲਿਓ, ਮੈਂ ਤੁਹਾਨੂੰ ਜੇ ਆਪਦੇ ਝੱਟ ਦਿਖਾਤੀ ਨਾ, ਤੁਸੀਂ ਫਿਰ ਇੱਕ ਦੂਜੇ ਦੇ ਵਿੱਚ ਵੱਜਦੇ ਫਿਰੋਗੇ। ਕਹਿੰਦੀ, ਕੀ ਕਰ ਲੇਂਗੀ ਤੂੰ? ਕਹਿੰਦੀ, ਤੁਹਾਨੂੰ ਦੱਸਦੀ ਆ ਫਿਰ ਅੱਜ ਹੀ। ਸ਼ਾਮ ਜੇ ਨੂੰ ਆਪਦਾ ਮੁਰਗਾ ਲੈ ਕੇ ਨਾ ਪੰਜਵੇਂ ਪਿੰਡ ਆਪਦੀ ਭੈਣ ਦੇ ਘਰੇ ਚਲੀ ਗਈ। ਸਵੇਰੇ ਚਾਰ ਵਜੇ, ਸਾਢੇ ਚਾਰ ਵਜੇ ਮੁਰਗੇ ਨੇ ਬਾਂਗ ਦਿੱਤੀ, ਦਿਨ ਚੜ ਗਿਆ। ਉਹ ਮਾਤਾ ਕਹਿੰਦੀ, ਲੈ ਦੇਖ ਲਾ, ਮੈਂ ਕਿਹਾ ਸੀ ਨਾ ਇੱਕ ਦੂਜੇ 'ਚ ਵੱਜਦੇ ਫਿਰੋਗੇ, ਲੈ ਮੈਂ ਤਾਂ ਇੱਥੇ ਦਿਨ ਚੜਾ ਲਿਆ, ਹੁਣ ਉੱਥੇ ਹਨੇਰੇ 'ਚ ਮੱਥਾ ਮਾਰਦੇ ਫਿਰਦੇ ਹੋਣਗੇ। ਬੁੜੀ ਨੂੰ ਹੰਕਾਰ ਸੀ ਕਿ ਸ਼ਾਇਦ ਉੱਥੇ ਦਿਨ ਨਹੀਂ ਚੜਿਆ ਹੋਣਾ, ਜਿੱਥੇ ਮੇਰਾ ਮੁਰਗਾ ਬੋਲਦਾ ਦਿਨ ਉੱਥੇ ਚੜਦਾ। ਇਹਨਾਂ ਨੂੰ ਵੀ ਹੰਕਾਰ ਸੀ ਕਿ ਜਦੋਂ ਅਸੀਂ ਖੜੇ ਹੋ ਜਾਂਦੇ ਆ ਤਾਂ ਫਿਰ ਅਸੀਂ ਹਾਰਦੇ ਨਹੀਂ ਹੁੰਦੇ, ਅਸੀਂ ਜਿੱਤਦੇ ਨਹੀਂ ਹੁੰਦੇ। ਉਹਨਾਂ ਨੂੰ ਇਹ ਨਹੀਂ ਪਤਾ ਸੀ ਵੀ ਧੂਰੀ ਵਾਲੇ ਮੁਰਗੇ ਵੀ ਹੈਗੇ ਆ, ਉਹਨੂੰ ਇਹ ਨਹੀਂ ਪਤਾ ਸੀਗਾ ਵੀ ਸੰਗਰੂਰ ਵਾਲੇ ਵੀ ਹੈ, ਇਹ ਪਤਾ ਨਹੀਂ ਸੀ। ਸੋ ਇਹ ਉਸ ਹੰਕਾਰ 'ਚ ਫਿਰਦੇ ਨੇ, ਇਹ ਉਸ ਮੁਰਗੇ ਦੇ ਮਾਲਕ ਨੇ ਵਿਰੋਧੀ ਧਿਰ ਵਾਲੇ, ਜਿਨ੍ਹਾਂ ਨੂੰ ਇਹ ਲੱਗਦਾ ਸਾਡੇ ਵਾਲਾ ਵਾਂਗ ਦੇਊਗਾ ਤਾਂ ਦਿਨ ਚੜੂਗਾ। ਦਿਨ ਤਾਂ ਚੜਨਾ ਹੀ ਚੜਨਾ ਹੈ, ਸੂਰਜ ਨੂੰ ਕੋਈ ਰੋਕ ਨਹੀਂ ਸਕਦਾ। ਇਨਸਾਫ ਦਾ ਦਿਨ ਨਹੀਂ ਚੜਨਾ ਜੋ ਲੋਕਾਂ ਦੇ ਦਿਲ ਚੋਂ ਇਹ ਡਰ ਨਹੀਂ ਜਾਂਦਾ। ਇਨਸਾਫ ਦਾ ਦਿਨ ਨਹੀਂ ਚੜਨਾ ਜੋ ਲੋਕਾਂ ਦੇ ਦਿਲ ਚੋਂ ਇਹ ਡਰ ਨਹੀਂ ਜਾਂਦਾ। ਮੈਂ ਉਹਨਾਂ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਰਾਤ ਲੰਮੀ ਹੋਣ ਦਾ ਮਤਲਬ ਸੂਰਜ ਮਰ ਨਹੀਂ ਜਾਂਦਾ। ਸੂਰਜ ਚੜ ਗਿਆ, ਸੱਚਾਈ ਦਾ ਸੂਰਜ ਪੰਜਾਬ 'ਚ ਚੜ ਗਿਆ, ਡੇਢ ਸਾਲ ਹੋ ਗਿਆ। ਹੁਣ ਇਸ ਸੂਰਜ ਦੀ ਚਮਕ ਜਿਹੜੀ ਹੈ ਉਹ ਗਰੀਬਾਂ ਦੇ ਘਰਾਂ ਤੱਕ ਪਹੁੰਚੂਗੀ। ਇਹ ਕੰਮੀਆਂ ਦੇ ਵਿਹੜੇ ਚਮਕੂਗਾ ਇਹ ਸੂਰਜ, ਇਹ ਗਰੀਬਾਂ ਦੇ ਵਿਹੜੇ 'ਚ ਚਮਕੂਗਾ, ਇਹ ਕਿਸਾਨਾਂ ਦੇ ਵਿਹੜੇ 'ਚ ਰੌਸ਼ਨੀ ਕਰੂਗਾ, ਇਹ ਦੁਕਾਨਦਾਰਾਂ ਦੇ, ਵਪਾਰੀਆਂ ਦੇ, ਇਹ ਬੇਰੁਜ਼ਗਾਰਾਂ ਦੇ ਵਿਹੜਿਆਂ ਵਾਸਤੇ ਸੂਰਜ ਚੜਿਆ। ਔਰ ਇਸ ਸੂਰਜ ਨੂੰ ਆਪਾਂ ਹੁਣ ਢਲਣ ਨਹੀਂ ਦੇਣਾ, ਇਹ ਸੂਰਜ ਦੀ ਰੌਸ਼ਨੀ ਵੱਧ ਲੈਣ ਦੀ ਏ। ਸੋ ਮੈਂ ਤੁਹਾਨੂੰ ਬਹੁਤ ਸਾਰੇ ਜਿੰਨੇ ਵੀ ਇੱਥੇ ਮੇਰੇ ਦੋਸਤ ਮਿੱਤਰ ਨੇ, ਬਹੁਤ ਸਾਰੇ ਮੈਂ ਜਾਣਦਾ, ਬਹੁਤ ਸਾਰਿਆਂ ਨੂੰ, ਧੂਰਕੋਟ ਵਾਲੇ ਬੈਠੇ ਆ ਸਾਰੇ, ਆਲੇ ਦੁਆਲੇ ਵਾਲੇ ਪਿੰਡਾਂ ਵਾਲੇ ਬੈਠੇ ਆ ਸਾਰੇ। ਸਬਰ, ਪੇਸ਼ੈਂਸ ਜ਼ਰੂਰੀ ਹੈ, ਏਕਤਾ ਜ਼ਰੂਰੀ ਹੈ ਪਿੰਡਾਂ ਵਾਸਤੇ। ਮੈਂ ਰਾਜੋ ਮਾਜਰੇ ਵੀ ਅੱਜ ਇਹ ਗੱਲ ਕਹਿ ਕੇ ਆਇਆ ਕਿ ਇਸ ਪਿੰਡ ਦੇ ਵਿੱਚ ਬਹੁਤ ਸਾਰੇ ਲੋਕ ਹੋਣਗੇ ਜਿਹੜੇ ਕਾਂਗਰਸ ਦੇ ਨੇ ਜਾਂ ਅਕਾਲੀ ਦਲ ਨੂੰ ਵੋਟ ਪਾਉਂਦੇ ਨੇ ਜਾਂ ਕਿਸੇ ਹੋਰ ਪਾਰਟੀ ਨੂੰ, ਹੱਕ ਹੈ ਉਹਨਾਂ ਦਾ, ਡੈਮੋਕ੍ਰੈਟਿਕ ਰਾਈਟ ਹੈ। ਪਰ ਜਦੋਂ ਪਿੰਡ 'ਚ ਕੋਈ ਕੰਮ ਹੋਣ ਵਾਲਾ ਹੋਵੇ ਸਾਂਝਾ, ਉਦੋਂ ਸਾਰੇ ਇਕੱਠੇ ਹੋ ਜਾਇਆ ਕਰੋ, ਬਸ ਫਿਰ ਪਿੰਡ ਤਰੱਕੀ ਕਰ ਜਾਣਗੇ। ਸੋ ਪਿੰਡਾਂ ਵੱਲ ਵਿਸ਼ੇਸ਼ ਧਿਆਨ ਦੇ ਰਹੇ ਹਾਂ, ਜੰਮੇ ਪਲੇ ਪਿੰਡਾਂ ਚੋਂ ਆ, ਟੋਬਿਆਂ ਤੋਂ ਲੈ ਕੇ ਗਲੀਆਂ ਨਾਲੀਆਂ ਤੱਕ ਔਰ ਸਟੇਡੀਅਮਾਂ ਤੱਕ, ਸਕੂਲਾਂ ਤੱਕ ਆਪਾਂ ਪਿੰਡਾਂ ਨੂੰ ਜਿਹੜਾ ਉਹ ਸਮਾਰਟ ਪਿੰਡ ਬਣਾਵਾਂਗੇ। ਆਪਾਂ ਸਮਾਰਟ ਸ਼ਹਿਰਾਂ ਵਾਸਤੇ ਤਾਂ ਪਤਾ ਨਹੀਂ ਕਿੰਨੇ ਕਰੋੜ ਰੁਪਏ ਸੈਂਟਰ ਵੀ ਚੱਕੀ ਫਿਰਦਾ, ਪਰ ਜੇ ਸਮਾਰਟ ਪਿੰਡ ਬਣਾ ਲਈਏ ਤਾਂ ਸ਼ਹਿਰਾਂ 'ਚ ਆਬਾਦੀ ਨਹੀਂ ਜਾਊਗੀ ਪਿੰਡਾਂ 'ਚੋਂ। ਜੇ ਪਿੰਡ 'ਚ ਹੀ ਬਹੁਤ ਸੋਹਣਾ ਸਕੂਲ ਹੋਵੇ, ਬੱਚੇ ਪਿੰਡ ਪੜ੍ਹਨਗੇ। ਪੰਜ ਸਾਲ ਤੂੰ, ਪੰਜ ਸਾਲ ਮੈਂ, ਸੋਫੇ ਵੀ ਉਹੀ, ਪਰਦੇ ਵੀ ਉਹੀ, ਘਰ ਵੀ ਉਹੀ, ਅਫਸਰ ਵੀ ਉਹੀ। ਪੰਜ ਸਾਲ ਤੂੰ, ਪੰਜ ਸਾਲ ਮੈਂ, ਕਿਹੜਾ ਕਿਤੇ ਜਾਣਾ? ਲੋਕਾਂ ਦਾ ਕੀ ਹੈ? ਲੋਕਾਂ ਨੂੰ ਕੀ ਲੈਣਾ? ਲੋਕ ਲੋਕਾਂ ਨੂੰ ਵੋਟਾਂ ਪਾਉਣੀਆਂ ਪੈਣਗੀਆਂ, ਨਹੀਂ ਪਾਉਣਗੇ ਅਸੀਂ ਥੋੜ੍ਹੀਆਂ ਘੱਟ ਤੇ ਜਿੱਤ ਜਾਂਗੇ, ਹੋਰ ਕੀ ਹੈ। ਪਰ ਉਹਨਾਂ ਨੂੰ ਇਹ ਨਹੀਂ ਪਤਾ ਸੀ ਨਾ ਕਿ ਸਤੌਜ ਪਿੰਡ 'ਚ ਇੱਕ ਮਹਿੰਦਰ ਮਾਸਟਰ ਦਾ ਮੁੰਡਾ ਵੀ ਹੈਗਾ। ਇਹ ਪਤਾ ਨਹੀਂ ਸੀ ਨਾ ਵੀ ਉਹ ਉਹਨੇ ਆ ਕੇ ਫਾਈਲਾਂ ਚੈੱਕ ਕਰਨੀਆਂ ਨੇ। ਹੋ ਸਕਦਾ ਜੇ ਮੇਰੀ ਨੀਅਤ 'ਚ ਥੋੜਾ ਬਹੁਤ ਖੋਟ ਹੁੰਦਾ, ਹੋ ਸਕਦਾ ਮੇਰੇ ਤੱਕ ਵੀ ਬੰਦਾ ਭਾਲ ਲੈਂਦੇ ਉਹ, ਭਗਵੰਤ ਮਾਨ ਦਾ ਬੰਦਾ ਭਾਲੋ ਕੋਈ, ਚੱਲ ਤਿੰਨੇ ਚਲਾ ਲਿਆ ਕਰਾਂਗੇ, ਇਹ 'ਚ ਕਿਹੜੀ ਗੱਲ ਹੈ, ਪੰਜ ਪੰਜ ਸਾਲ ਤਿੰਨ ਵਾਰੀ ਵੰਡ ਲੈਂਦੇ ਆ। ਪਰ ਉਹ ਬੰਦਾ ਥਿਆਉਂਦਾ ਨਹੀਂ ਉਹਨਾਂ ਨੂੰ ਕੋਈ, ਬੜਾ ਕਹਿੰਦੇ ਸਿਆਪਾ ਪੈ ਗਿਆ ਯਾਰ। ਤੇ ਮੈਂ ਕਿ ਜੇ ਕਿਸੇ ਨੇ ਨੁਕਸਾਨ ਕੀਤਾ ਹੈ ਪੰਜਾਬੀਆਂ ਦੇ ਪੈਸੇ ਦਾ, ਟੈਕਸ ਦੇ ਪੈਸੇ ਦਾ, ਖਜ਼ਾਨੇ ਦਾ, ਕਿਸੇ ਰੂਪ 'ਚ ਵੀ ਨੁਕਸਾਨ ਕੀਤਾ ਹੈ, ਤੇ ਉਹ ਉਹਦਾ ਨਾਂ ਕੀ ਹੈ ਤੇ ਉਹਦੀ ਪਾਰਟੀ ਕਿਹੜੀ ਹੈ, ਅੱਜ ਕੱਲ੍ਹ ਉਹ ਕਿੰਨੀ ਕੁ ਤਾਕਤ ਰੱਖਦਾ ਹੈ, ਕਿੱਡਾ ਕੁ ਵੱਡਾ ਪਰਿਵਾਰ ਹੈ, ਮੈਂ ਤਾਂ ਨਹੀਂ ਦੇਖਦਾ। ਨੌਕਰੀਆਂ ਕਿਸੇ ਐਮ ਐਲ ਏ ਦੀ, ਮੰਤਰੀ ਸਿਫਾਰਿਸ਼ ਤੇ ਨਹੀਂ ਮਿਲੀਆਂ, ਜੋ ਪੜ੍ਹੇ ਨੇ, ਜਿੰਨਾ ਪੜ੍ਹੇ ਨੇ, ਉਸ ਹਿਸਾਬ ਨਾਲ ਨੌਕਰੀ ਮਿਲੀ ਹੈ। ਟੀਚਰ ਪੱਕੇ ਕਰਤੇ ਬਾਰਾਂ ਹਜ਼ਾਰ ਸੱਤ ਸੌ ਦਸ, ਤਿੱਗਣੀਆਂ ਤਨਖਾਹਾਂ ਕਰਤੀਆਂ ਉਹਨਾਂ ਦੀਆਂ, ਰੈਗੂਲਰ ਕਰਤੇ, ਭੱਤੇ ਮਿਲਣਗੇ ਸਾਰੇ, ਛੁੱਟੀਆਂ ਮਿਲਣਗੀਆਂ ਸਾਰੀਆਂ। ਇਹ ਹੁੰਦੀ ਆ ਉਮੀਦ। ਬਿਜਲੀ ਦੇ ਬਿੱਲ ਜ਼ੀਰੋ, ਜ਼ਿਆਦਾਤਰ ਨੂੰ ਜ਼ੀਰੋ, ਖੇਤਾਂ ਦੀ ਲਾਈਟ ਆਮ, ਪਾਈਪਾਂ ਪੈ ਰਹੀਆਂ ਨੇ। ਕਿ ਕਿਹੜੀ ਗੱਲ, ਕਿਸ ਗੱਲ ਤੋਂ ਖਜ਼ਾਨਾ ਖਾਲੀ ਹੈ? ਉਹੀ ਖਜ਼ਾਨਾ ਹੁਣ ਤੇ ਮੈਂ ਤਾਂ ਕਦੇ ਖਾਲੀ ਕਿਹਾ ਨਹੀਂ ਜੀ, ਹੈਗੇ ਆ ਪੈਸੇ ਖਜ਼ਾਨੇ 'ਚ। ਨੀਅਤ ਖਾਲੀ ਸੀ ਇਹਨਾਂ ਦੀ, ਨੀਅਤ 'ਚ ਖੋਟ ਸੀਗਾ। ਖਜ਼ਾਨਾ ਕਦੇ ਖਾਲੀ ਨਹੀਂ ਹੁੰਦਾ ਸਰਕਾਰਾਂ ਦਾ। ਸੋ ਇਹ ਆਪਾਂ ਨੂੰ ਤਾਂ ਹੀ ਸਮਝਦੇ ਰਹੇ, ਬਸ ਆਖਰੀ ਚਾਰ ਕੁ ਮਹੀਨੇ ਖੋਲ ਦਾਂਗੇ, ਉਹ ਲੋਕ ਭੁੱਲ ਜਾਂਦੇ ਆ, ਬਾਕੀ ਸਾਢੇ ਚਾਰ ਸਾਲ ਛੇ ਮਹੀਨੇ ਯਾਦ ਰੱਖ ਲੈਂਦੇ ਆ। ਮੈਂ ਪਹਿਲੇ ਸਾਲ ਹੀ ਕਰ ਰਿਹਾ ਇਹ, ਮੈਂ ਕੋਈ ਯਾਦ ਰਖਾਉਣ ਵਾਸਤੇ ਨਹੀਂ ਕਰ ਰਿਹਾ। ਮੈਂ ਕਹਿੰਦਾ ਸੱਤਰ ਸਾਲ ਪਝੱਤਰ ਸਾਲ ਪਹਿਲਾਂ ਹੀ ਲੇਟ ਹੋ ਗਏ ਯਾਰ, ਕਰੀਏ ਛੇਤੀ ਕੰਮ, ਦਿਨ ਰਾਤ ਕਰਕੇ ਕਿਵੇਂ ਨਾ ਕਿਵੇਂ ਘਾਟਾ ਪੂਰਾ ਕਰੀਏ। ਇਹ ਪੇ ਜਿਹੜਾ ਪੈ ਗਿਆ ਨਾ ਪੁਰਾਣਾ ਘਾਟਾ ਪੂਰਾ ਕਰੀਏ, ਮੇਰੀ ਇਹ ਸੋਚ ਹੈ। ਇੱਕ ਫਾਈਲ ਨਹੀਂ ਹੈਗੀ ਅੱਜ ਦੀ ਡੇਟ ਤੱਕ ਜਿਹੜੀ ਪੈਂਡਿੰਗ ਪਈ ਹੋਵੇ।
ਆ ਸਵਾ ਸਾਲ ਮੇਰੇ ਪ੍ਰਿੰਸੀਪਲ ਸੈਕਟਰੀ ਹੁਣੀ ਰਿਟਾਇਰ ਹੋਏ ਨੇ ਇਕੱਤੀ ਜੁਲਾਈ ਨੂੰ। ਉਹਨੇ ਆਪ ਦੱਸਿਆ ਆਪਦੇ ਰਿਟਾਇਰਮੈਂਟ ਦੇ ਫੰਕਸ਼ਨ 'ਚ, ਬੱਤੀ ਸਾਲ ਕਹਿੰਦਾ ਮੇਰੀ ਨੌਕਰੀ ਹੈ, ਆ ਸਵਾ ਸਾਲ 'ਚ ਮੈਂ ਪੰਜ ਹਜ਼ਾਰ ਤੋਂ ਵੱਧ ਫਾਈਲਾਂ ਸਾਈਨ ਕਰਵਾਈਆਂ ਭਗਵੰਤ ਮਾਨ ਤੋਂ, ਬਾਕੀ ਇਕੱਤੀ ਸਾਲ 'ਚ ਨਹੀਂ ਉਹਨੀਆਂ ਕਰਾਈਆਂ। ਕਿਉਂਕਿ ਮੈਂ ਕਿਉਂ ਫਾਈਲ ਰੱਖਾਂ ਵੀ ਮੇਰੇ ਫਾਈਲ ਤੇ ਸਾਈਨ ਨਾ ਕਰਨ ਕਰਕੇ ਕਿਸੇ ਘਰ ਦਾ ਚੁੱਲ੍ਹਾ ਖੜਾ ਹੋਵੇ, ਮੇਰੇ ਫਾਈਲ ਤੇ ਸਾਈਨ ਨਾ ਕਰਨ ਕਰਕੇ ਕਿਸੇ ਅਫਸਰ ਦੀ ਤਰੱਕੀ ਖੜੀ ਹੋਵੇ। ਕਿਉਂ? ਅੱਧੀ ਰਾਤ ਨੂੰ ਵੀ ਮੇਰੇ ਕੋਲੇ ਆ ਜਾਂਦੇ ਨੇ, ਸਾਈਨ ਕਰੋ। ਸਵੇਰੇ ਅਰਲੀ ਮਾਰਨਿੰਗ ਛੇ ਵਜੇ ਬੁਲਾਉਣਾ, ਸਾਈਨ ਕਰੋ। ਇੱਕ ਵੀ ਫਾਈਲ ਜਿਹੜੀ ਹੈ ਬਿਨਾਂ ਸਾਈਨ ਤੋਂ ਨਹੀਂ ਹੈਗੀ। ਹੁਣ ਆਉਣ ਵਾਲੇ ਦਿਨਾਂ 'ਚ ਪੰਦਰਾਂ ਅਗਸਤ ਤੋਂ ਬਾਅਦ, ਕਿਉਂਕਿ ਹੁਣ ਪੰਦਰਾਂ ਅਗਸਤ ਦਾ ਫੰਕਸ਼ਨ ਹੈ, ਸਾਰੇ ਜ਼ਿਲ੍ਹਿਆਂ 'ਚ ਕਰ ਲੈਣ ਦਿਓ, ਇੱਕ ਵੀ ਪੰਜਾਬ ਦੇ ਵਿੱਚ ਐਸੀ ਕੁਰਸੀ ਨਹੀਂ ਹੋਊਗੀ ਅਫਸਰਾਂ ਦੀ, ਤਹਿਸੀਲਦਾਰ ਤੋਂ ਲੈ ਕੇ ਈਓ ਤੋਂ ਲੈ ਕੇ ਪਟਵਾਰੀ ਤੋਂ ਲੈ ਕੇ ਐਸਡੀਐਮ ਤਹਿਸੀਲਦਾਰ ਤੱਕ, ਇੱਕ ਵੀ ਕੁਰਸੀ ਐਸੀ ਨਹੀਂ ਹੋਊਗੀ ਜਿਹੜੀ ਖਾਲੀ ਹੈ। ਪੰਜਾਬ ਦੇ ਵਿੱਚ ਸਾਰੇ ਜਿੰਨੇ ਵੀ ਅਫਸਰ, ਕੋਈ ਦੋ ਦੋ ਜ਼ਿਲ੍ਹਿਆਂ ਦਾ, ਤਿੰਨ ਤਿੰਨ ਜ਼ਿਲ੍ਹਿਆਂ ਦਾ ਜਾਂ ਤਿੰਨ ਤਿੰਨ ਏਰੀਏ ਦਾ ਚਾਰਜ ਲਿਆ ਹੋਇਆ, ਉਹ ਸਾਰੇ ਕੱਟ ਕੇ ਇੱਕ ਇੱਕ ਤੇ ਲੈ ਕੇ ਆਵਾਂਗੇ। ਸਾਰੇ ਅਫਸਰ ਪੂਰੇ ਹੋਣਗੇ ਇੱਥੇ ਪੰਜਾਬ 'ਚ। ਅਫਸਰ ਚੰਡੀਗੜ੍ਹ ਬਿਠਾ ਰੱਖੇ ਨੇ, ਲੋਕ ਇੱਥੇ ਖੱਜਲ ਖੁਆਰ ਹੋਈ ਜਾਂਦੇ ਆ। ਚਲੋ ਵੀ ਚੰਡੀਗੜ੍ਹੋਂ, ਮੈਂ ਕਿਹਾ ਜਿਹਨੇ ਚੰਡੀਗੜ੍ਹ ਆਉਣਾ ਆ ਜਾਓ ਵੀ ਚੰਡੀਗੜ੍ਹ। ਸੋ ਇਸ ਕਰਕੇ ਇਹ ਚੇਂਜ ਆਈ ਹੈ ਕਿ ਉੱਪਰੋਂ ਜੇ ਜੇ ਉੱਪਰੋਂ ਕਸਾਂਗੇ ਨਾ ਤਾਂ ਹੋਊ ਕੰਮ। ਦੇਖੋ ਰਿਸ਼ਵਤ ਦੀ ਗੱਲ ਹੈ, ਮੈਂ ਨਹੀਂ ਕਹਿੰਦਾ ਵੀ ਹੰਡਰਡ ਪਰਸੈਂਟ ਖਤਮ ਹੋ ਗਈ ਹੋਣੀ, ਪਰ ਹਰ ਰੋਜ਼ ਵਿਜੀਲੈਂਸ ਵੀ ਫੜਦੀ ਹੈ। ਜਿਹੜੇ ਥੋੜ੍ਹਾ ਜਿਹਾ ਖੂਨ ਖਾਨ ਚ ਹੈ ਜਿਨ੍ਹਾਂ ਦੇ, ਉਹ ਤਾਂ ਹੁਣ ਕਿੱਥੋਂ ਕੱਢ ਲਾਂਗੇ। ਜਿਹੜੇ ਕੋਈ ਪੰਜ ਹਜ਼ਾਰ ਲੈਂਦਾ ਫੜਿਆ ਗਿਆ, ਕੋਈ ਦਸ ਹਜ਼ਾਰ। ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਹੱਥ ਬੰਨ੍ਹ ਕੇ, ਯਾਰ ਤੁਹਾਡੀਆਂ ਅੱਸੀ ਅੱਸੀ ਹਜ਼ਾਰ ਤਨਖਾਹਾਂ ਨੇ, ਲੱਖ ਲੱਖ ਤਨਖਾਹਾਂ ਨੇ ਤੁਹਾਡੀਆਂ, ਡੇਢ ਡੇਢ ਲੱਖ ਤਨਖਾਹਾਂ ਨੇ, ਕੀ ਗਰੀਬ ਤੋਂ ਯਾਰ ਦੋ ਹਜ਼ਾਰ ਰੁਪਈਆ ਲੈਂਦੇ ਫੜੇ ਗਏ। ਉਹ ਦੋ ਹਜ਼ਾਰ ਰੁਪਈਏ ਨਾਲ ਉਹ ਗਰੀਬ ਪਤਾ ਨਹੀਂ ਕਿੱਥੋਂ ਲਿਆਇਆ ਹੋਊਗਾ ਦੋ ਹਜ਼ਾਰ, ਕਿਹਦੀਆਂ ਉਹਨੇ ਮਿੰਨਤਾਂ ਕੀਤੀਆਂ ਹੋਣਗੀਆਂ, ਕਿਹੜੀਆਂ ਉਹਨੇ ਸੌਹਾਂ ਚੱਕੀਆਂ ਹੋਣਗੀਆਂ, ਕਿਹੜੀ ਉਹਨੇ ਆਪਣੀ ਜ਼ਰੂਰਤ ਵਾਲੀ ਜਾਂ ਕੋਈ ਵਿਰਸੇ ਵਾਲੀ ਕੋਈ ਚੀਜ਼ ਵੇਚੀ ਹੋਊ ਵੀ ਦੋ ਹਜ਼ਾਰ ਹੋਰ ਦੇ ਦਿਓ। ਤੇ ਤੁਸੀਂ ਉਸ ਦੋ ਹਜ਼ਾਰ ਦੇ ਫਰੂਟ ਲੈ ਜਾਓਗੇ ਘਰੇ ਬੱਚਿਆਂ ਵਾਸਤੇ ਜਾਂ ਕੋਈ ਖਿਡੌਣਾ ਲੈ ਜਾਓਗੇ। ਪਰ ਇੱਕ ਗੱਲ ਦੇਖ ਲਿਓ, ਚੋਰੀ ਦੇ ਪੁੱਤ ਗੱਭਰੂ ਨਹੀਂ ਹੁੰਦੇ, ਫਿਰ ਉਹ ਖਿਡੌਣਿਆਂ ਨੇ ਬਰਕਤ ਨਹੀਂ ਪਾਉਣੀ ਫਿਰ ਘਰੇ, ਜਦੋਂ ਤੁਸੀਂ ਕਿਸੇ ਦੀ ਹਾਹ ਲੈ ਕੇ ਜਾਂਦੇ ਹੋ। ਸਿਆਣੇ ਕਹਿੰਦੇ ਪਰਮਾਤਮਾ ਦੀ ਦਰਗਾਹ ਤੇ ਗਰੀਬ ਦੀ ਹਾਹ, ਸਿੱਧਾ ਰਸਤਾ ਹੈ, ਡਾਇਰੈਕਟ, ਕੋਈ ਵਿੱਚ ਬੱਸ ਸਟਾਪ ਨਹੀਂ ਹੈਗਾ ਜਾਂ ਬਾਈਪਾਸ ਨਹੀਂ ਹੈਗਾ। ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਯਾਰ ਕਦੇ ਆਪਦੀ ਦੇਖੋ ਤਾਂ ਸਹੀ, ਕੱਲੀ ਤਨਖਾਹ ਤੇ ਗੁਜ਼ਾਰਾ ਕਰਕੇ ਦੇਖੋ ਨਜ਼ਾਰਾ ਕਿੰਨਾ ਆਉਂਦਾ।
ਐਵੇਂ ਕਿਉਂ ਚੋਰ ਬਣੀ ਜਾਂਦੇ ਹੋ ਰੋਜ਼ ਵੀ ਅੱਜ ਫੜੇ ਗਏ, ਕੱਲ੍ਹ ਫੜੇ ਗਏ, ਚਲ ਅੱਜ ਬਚ ਗਏ, ਕੱਲ੍ਹ ਨੂੰ ਬਚਾਂਗੇ। ਜਿਹੜਾ ਚੋਰ ਹੁੰਦਾ ਉਹ ਚੈਨ ਦੀ ਨੀਂਦ ਨਹੀਂ ਸੌਂ ਸਕਦਾ, ਭਾਵੇਂ ਫੜਿਆ ਨਾ ਹੋਵੇ ਪੁਲਿਸ ਨੇ। ਪੁਲਿਸ ਦਾ ਹੂਟਰ ਵੱਜੇ, ਪੁਲਿਸ ਭਾਵੇਂ ਕਿਸੇ ਹੋਰ ਦੇ ਘਰੇ ਆਈ ਹੋਵੇ, ਉਹ ਐਵੇਂ ਤਿੰਨ ਕੋਠੇ ਟੱਪ ਜਾਂਦਾ, ਲੈ ਮੈਨੂੰ ਪੈ ਗਏ, ਕਿਉਂਕਿ ਉਹਦੇ ਮਨ 'ਚ ਚੋਰ ਹੁੰਦਾ ਨਾ।